ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ।
ਪੰਜਾਬ ਦੇ ਸਿੱਖਿਆ ਵਿਭਾਗ ਨੇ ਅੱਜ ਵੱਡਾ ਫੈਸਲਾ ਲੈਂਦਿਆਂ ਤਨਖਾਹ ਕਟੌਤੀ ਖਿਲਾਫ ਡਟਣ ਵਾਲੇ ਪੰਜ ਅਧਿਆਪਕ ਲੀਡਰਾਂ ਨੂੰ ਬਰਖਾਸਤ ਕਰ ਦਿੱਤਾ ਹੈ। ਇਹਨਾਂ ਲੀਡਰਾਂ ਵਿੱਚ ਹਰਦੀਪ ਟੋਡਰਪੁਰ, ਭਰਤ ਕੁਮਾਰ, ਹਰਵਿੰਦਰ ਰੱਖੜਾ, ਦੀਦਾਰ ਮੁੱਦਕੀ ਅਤੇ ਹਰਜੀਤ ਜੀਦਾ ਸ਼ਾਮਲ ਹਨ। ਇਹ ਅਧਿਆਪਕ ਲੀਡਰ ਤਨਖਾਹ ਕਟੌਤੀ ਖਿਲਾਫ ਸਾਂਝਾ ਅਧਿਆਪਕ ਮੋਰਚਾ ਦੀ ਅਗਵਾਈ ਹੇਠ ਪਿਛਲੇ ਲੰਬੇ ਸਮੇਂ ਤੋਂ ਪਟਿਆਲਾ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਸਨ। ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਅੱਜ ਬਰਖਾਸਤ ਅਧਿਆਪਕਾਂ ਨੇ ਗੁਰਦਾਸਪੁਰ 'ਚ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਪ੍ਰਦਰਸ਼ਨ ਕਰ ਰਹੇ ਅਧਿਆਪਕ ਹਰਦੀਪ ਸਿੰਘ ਟੋਡਰਪੁਰ ਤੇ ਸੁਭਾਸ਼ ਚੰਦਰ ਨੇ ਕਿਹਾ ਹੈ ਕਿ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਅਜਿਹੇ ਫੈਸਲੇ ਲੈ ਰਹੀ ਹੈ, ਪਰ ਇਸ ਦੇ ਬਾਵਜੂਦ ਉਹ ਸਰਕਾਰ ਦੇ ਅੱਗੇ ਝੁਕਣ ਵਾਲੇ ਨਹੀਂ ਹਨ।
ਇਹ ਕੀ ਹੋਇਆ? ਇਹ ਕੀ ਹੋਇਆ? ਸੋਨੀ ਮਰਿਆ ਜਾਣ ਕੇ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਸਿੱਖਿਆ ਮੰਤਰੀ ਮੁਰਦਾਬਾਦ।
ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਅਧਿਆਪਕਾਂ ਦਾ ਅੰਦੋਲਨ ਚੱਲਦਾ, ਕਿਉਂਕਿ ਇੱਕ ਪਾਸੇ ਜਿੱਥੇ 5178 ਦੇ ਅਧਿਆਪਕਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਸੀ 3 ਸਾਲ ਬੀਤ ਜਾਣ ਦੇ ਬਾਵਜੂਦ, ਦੂਜਾ ਐਸਐਸਏ ਰਮਸਾ ਆਦਰਸ਼ ਤੇ ਮਾਡਲ ਸਕੂਲਾਂ ਦੇ ਅਧਿਆਪਕਾਂ ਦੀ ਤਨਖਾਹ ਕਟੌਤੀ ਕੀਤੀ ਗਈ 65 ਤੋਂ 75% ਤੱਕ। ਇਸ ਦੇ ਖਿਲਾਫ ਪਟਿਆਲੇ ਦੇ ਵਿੱਚ ਇੱਕ ਪੱਕਾ ਮੋਰਚਾ ਲੱਗਿਆ। ਉਸ ਮੋਰਚੇ ਦੇ ਵਿੱਚ ਆ ਕੇ 56ਵੇਂ ਦਿਨ ਸਿੱਖਿਆ ਮੰਤਰੀ 1 ਦਸੰਬਰ ਨੂੰ ਐਲਾਨ ਕਰਦਾ ਹੈਗਾ ਕਿ ਤਨਖਾਹ ਕਟੌਤੀ ਦਾ ਮਾਮਲਾ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਮੀਟਿੰਗ 'ਚ ਰਿਵਿਊ ਕੀਤਾ ਜਾਊਗਾ। ਦੂਜਾ ਐਲਾਨ ਉਹਨਾਂ ਨੇ ਇਹ ਕੀਤਾ ਸੀ ਕਿ 5178 ਵਾਲਿਆਂ ਨੂੰ ਜਨਵਰੀ 2019 ਤੋਂ ਪੂਰੀ ਤਨਖਾਹ ਦਿੱਤੀ ਜਾਊਗੀ। ਤੀਜਾ ਐਲਾਨ ਕੀਤਾ ਸੀ ਵਲੰਟੀਅਰਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਊਗਾ। ਚੌਥਾ ਐਲਾਨ ਇਹ ਕੀਤਾ ਸੀ ਕਿ ਜਿੰਨੀਆਂ ਬਦਲੀਆਂ ਸਸਪੈਂਸ਼ਨਾਂ ਕੀਤੀਆਂ ਨੇ ਉਹ ਸਾਰੀਆਂ ਰੱਦ ਕੀਤੀਆਂ ਜਾਣਗੀਆਂ। ਪਰ ਸਿੱਖਿਆ ਮੰਤਰੀ ਨੇ ਆਪਣੇ ਇੱਕ ਵੀ ਐਲਾਨ ਦੇ ਉੱਤੇ ਫੁੱਲ ਨਹੀਂ ਚੜਾਏ, ਉਹ ਆਪਣੇ ਐਲਾਨਾਂ ਤੋਂ ਪਲਟਿਆ ਹੀ ਨਹੀਂ, ਸਗੋਂ 5 ਅਧਿਆਪਕ ਆਗੂਆਂ ਨੂੰ ਅੱਜ ਟਰਮੀਨੇਟ ਕਰ ਦਿੱਤਾ ਗਿਆ ਹੈਗਾ ਜਿਹੜੇ ਸਸਪੈਂਡ ਕੀਤੇ ਸੀ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਂਝੇ ਅਧਿਆਪਕ ਮੋਰਚੇ ਤੇ ਹੋਰ ਜਥੇਬੰਦੀਆਂ ਵੱਲੋਂ ਸਿੱਖਿਆ ਮੰਤਰੀ ਦੇ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਪ੍ਰੋਗਰਾਮ ਜਿਹੜਾ ਸਿੱਖਿਆ ਮੰਤਰੀ ਦੀ ਵਾਅਦਾ ਖਿਲਾਫੀ ਦੇ ਖਿਲਾਫ ਪੱਕੇ ਮੋਰਚੇ ਦੇ ਵਿੱਚ 1 ਦਸੰਬਰ ਨੂੰ ਧਰਨਾਕਾਰੀ ਅਧਿਆਪਕਾਂ ਨੂੰ ਘਰ ਭੇਜਣ ਤੋਂ ਬਾਅਦ ਇਸ ਵਾਅਦੇ ਨਾਲ ਕਿ ਅਧਿਆਪਕਾਂ ਦੀਆਂ ਸਾਰੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਏਗਾ, ਮੰਨ ਲਿਆ ਜਾਏਗਾ। ਐਸਐਸਏ ਰਮਸਾ ਅਧਿਆਪਕਾਂ ਦੀ ਤਨਖਾਹ ਕਟੌਤੀ ਦਾ ਫੈਸਲਾ ਰਿਵਿਊ ਕਰਕੇ ਮੁੜ ਵਿਚਾਰਿਆ ਜਾਵੇਗਾ।
ਟਰਮੀਨੇਸ਼ਨਾਂ, ਵਿਕਟਿਮਾਈਜੇਸ਼ਨਾਂ ਰੱਦ ਕੀਤੀਆਂ ਜਾਣਗੀਆਂ। ਲੋਹੜੀ ਦੇ ਮੌਕੇ ਤੇ ਬਿਆਨ ਦਿੰਦੇ ਨੇ ਕਿ ਸਾਰੀਆਂ ਵਿਕਟਿਮਾਈਜੇਸ਼ਨਾਂ, ਟਰਮੀਨੇਸ਼ਨਾਂ ਰੱਦ ਕੀਤੀਆਂ ਜਾ ਰਹੀਆਂ ਹਨ, ਅਧਿਆਪਕਾਂ ਦੀਆਂ ਜਾਇਜ਼ ਮੰਗਾਂ ਮੰਨੀਆਂ ਜਾ ਰਹੀਆਂ ਹਨ, ਤੇ ਦੂਜੇ ਪਾਸੇ ਅੱਜ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਨੇ ਜਿਹਦੇ ਤਹਿਤ ਸੰਘਰਸ਼ੀ ਅਧਿਆਪਕ ਆਗੂਆਂ ਨੂੰ ਮੁਅੱਤਲ ਤੇ ਸਸਪੈਂਸ਼ਨ ਤੋਂ ਮੁਅੱਤਲ ਤੋਂ ਬਾਅਦ ਅੱਜ ਟਰਮੀਨੇਟ ਕੀਤਾ ਜਾਂਦਾ ਹੈ। ਅਸੀਂ ਸਰਕਾਰ ਦੇ ਇਸ ਨਾਦਰਸ਼ਾਹੀ ਫੈਸਲੇ ਦੀ ਨਿਖੇਧੀ ਵੀ ਕਰਦੇ ਹਾਂ ਤੇ ਐਸਐਸਏ ਰਮਸਾ ਅਧਿਆਪਕ 8886 ਅਧਿਆਪਕਾਂ ਦੀ ਤਨਖਾਹ ਕਟੌਤੀ ਦੇ ਫੈਸਲੇ ਦਾ ਜੋ ਰਿਵਿਊ ਕਰਨ ਦੀ ਗੱਲ ਕੀਤੀ ਗਈ ਸੀ, ਉਸ ਦੇ ਵਿਰੋਧ 'ਚ ਲੜਦੇ ਹਾਂ ਤੇ ਨਾਲ ਦੀ ਨਾਲ ਇਹ ਗੱਲ ਕਰਦੇ ਹਾਂ ਕਿ ਐਸਐਸਏ ਰਮਸਾ ਅਧਿਆਪਕ ਦਾ ਹਰ ਇੱਕ ਉਹ ਅਧਿਆਪਕ ਜਿਹਨੇ ਹਾਲੇ ਤੱਕ ਕਲਿੱਕ ਨਹੀਂ ਕੀਤਾ, ਉਹਨਾਂ ਸਭ ਨੂੰ ਟਰਮੀਨੇਟ ਕਰਤਾ ਜਾਏ, ਤਾਂ ਜੋ ਸਰਕਾਰ ਜਿਹੜੀ ਹੈ ਹੋਰ ਇਸ ਤੋਂ ਅੱਗੇ ਜੇ ਕੋਈ ਗੋਲੀ ਚਲਾਣੀ ਚਾਹੁੰਦੀ ਹੈ ਉਹ ਚਲਾਏ। ਇਹ ਅਧਿਆਪਕ ਤਨਖਾਹ ਕਟੌਤੀ ਦੇ ਵਿਰੋਧ ਦੇ ਵਿੱਚ ਲੜਨਗੇ ਔਰ ਅੰਤਮ ਸਾਹ ਤੱਕ ਲੜਦੇ ਰਹਿਣਗੇ।
ਗੁਰਦਾਸਪੁਰ ਤੋਂ sukhbir ਸਿੰਘ ਦੀ ਰਿਪੋਰਟ, ਪੰਜਾਬ ਟੁਡੇ।